Get it, dog. Oh, undercover. Yeah.
United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ, ਜਿੱਥੇ ਕਿ Canada ਤੋਂ ਪੰਜਾਬੀਆਂ ਦੇ ਕੁੱਟ ਕਟਾਪੇ ਦੀਆਂ ਵੀਡੀਓ ਆਏ ਦਿਨ ਹੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਉੱਥੇ ਹੀ ਹੁਣ ਇੱਕ ਇਹ ਹੋਰ ਵੀਡੀਓ ਜਿਹੜੀ Canada ਦੇ ਬਰੈਂਪਟਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਗੋਰੇ ਦੇ ਵੱਲੋਂ ਰਿਕਾਰਡ ਕੀਤੀ ਗਈ ਹੈ ਤੇ ਉਸ ਦੇ ਵੱਲੋਂ ਮੌਕੇ ਦੇ ਉੱਤੇ ਹੀ ਪੁਲਿਸ ਸੱਦੀ ਜਾਂਦੀ ਹੈ, ਜਿਸ ਤੋਂ ਬਾਅਦ ਗੈਟ ਆਊਟ ਡੌਗ ਕਹਿੰਦਾ ਹੋਇਆ ਵੀ ਉਹ ਜਿਹੜਾ ਵਿੱਚ ਸੁਣਾਈ ਦੇ ਰਿਹਾ ਹੈ। ਸੋ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਤੋਂ ਇਲਾਵਾ ਚੀਮੇ ਬਾਬੇ ਦੇ ਗਾਣੇ ਵਾਂਗ ਇੱਕ ਹੋਰ ਵੀਡੀਓ ਹੁਣ ਕਾਫੀ ਜ਼ਿਆਦਾ Canada ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਸੁਨਿਆਰੇ ਦੀ ਦੁਕਾਨ Canada ਦੇ ਵਿੱਚ ਲੁੱਟੀ ਜਾ ਰਹੀ ਹੈ ਤੇ ਸ਼ਰੇਆਮ ਉਹਨਾਂ ਦੇ ਵੱਲੋਂ ਜਿਹੜਾ ਪਿਕਅਪ ਟਰੱਕ ਆ ਉਸ ਦੀ ਬੈਕ ਸਾਈਡ ਮਾਰ ਕੇ ਸੁਨਿਆਰੇ ਦੀ ਸਾਰੀ ਦੁਕਾਨ ਦਾ ਜਿਹੜਾ ਪਹਿਲਾਂ ਸ਼ਟਰ ਭੰਨਿਆ ਜਾਂਦਾ ਹੈ ਤੇ ਬਾਅਦ ਵਿੱਚ ਲੁਟੇਰੇ ਲੁੱਟ ਕੇ ਫਰਾਰ ਹੋ ਜਾਂਦੇ ਹਨ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
I need paper towel and paper with it. Else I throw on my face, I can't be able to breathe. Some
ਇਸ ਤੋਂ ਇਲਾਵਾ ਇਹ ਵੀ Canada ਤੋਂ ਹੀ ਵੀਡੀਓ ਜਿਹੜੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਇੱਕ ਪੰਜਾਬੀ ਨੌਜਵਾਨ ਦੀਆਂ ਅੱਖਾਂ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਜ਼ਹਿਰੀਲੀ ਚੀਜ਼ ਦੀ ਸਪਰੇਅ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਕੀ ਦਿਸਣੋਂ ਹਟ ਜਾਂਦਾ ਹੈ ਤੇ ਉਸ ਤੋਂ ਕੋਲੋਂ ਵੀ ਲੁੱਟ ਕਰਕੇ ਲੁਟੇਰੇ ਫਰਾਰ ਹੋ ਜਾਂਦੇ ਹਨ। ਸੋ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਕਾਫੀ ਜ਼ਿਆਦਾ ਜਿਹੜਾ ਪਰੇਸ਼ਾਨੀ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਸ ਨੂੰ ਅੱਖਾਂ ਤੋਂ ਦਿਖਾਈ ਦੇਣਾ ਵੀ ਜਿਹੜਾ ਹਟ ਚੁੱਕਾ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
I need paper towel and paper with it. Else I throw on my face, I can't be able to breathe. Some dry paper towel, and then I'll throw my milk on my body. Then milk. Milk. No, lot of it.
Lot of it, lots of it.
Lot of it. A lot of it. Keep it, keep throwing.
Amrit, we need more milk. Yeah.
Keep throwing.
No, she's all black.
Stop.
All black.
ਕਿੱਥੇ ਗਿਆ ਮੇਰਾ ਵੀਰ? ਕਿੱਥੇ ਆ ਮੇਰਾ? ਕੱਢੀ ਮੇਰਾ ਬਾਹਰ। ਨਹੀਂ ਕੱਢੀ ਸੀ ਬਾਹਰ ਉਹਨੂੰ। ਨਹੀਂ, ਇੱਕ ਵਾਰੀ ਕੱਢੋ ਤਾਂ ਸਹੀ ਬਾਹਰ, ਇੱਕ ਵਾਰੀ ਮੈਂ ਵੇਖਾਂ ਤਾਂ ਸਹੀ ਕਿਹੜਾ ਵੱਡਾ ਬੱਚਾ ਇੱਦਾਂ ਦੀ
ਗੱਲ ਵੀ ਤੂੰ ਤਾਂ ਮੈਂ ਨਾ ਮੈਂ ਨਾ
ਮੈਂ ਗੱਲ ਹੀ ਕਰਨੀ ਉਹਦਾ ਨਾ, ਮੈਂ ਕਿਹੜਾ ਕੁਝ ਭਰਾ ਰੌਲਾ ਪਾਉਣਾ ਵਾ।
ਛੱਡ ਰੇ ਇੱਧਰ ਮੈਂ
ਯਾਰ ਮੈਂ ਚੀਜ਼ ਦਿੱਤੀ, ਵੇਖੋ, ਮੈਂ ਪੈਸੇ ਮੰਗੇ, ਮੈਂ ਪੈਸੇ ਕਟਾਏ ਹਨਾ, $20, $20 ਦਿੱਤੇ ਹਨਾ।
ਦੇ ਸਕਦਾ।
ਮੈਂ ਆਪਣੀ ਰੋਟੀ ਚੀਜ਼ ਚੈੱਕ ਕਰਕੇ ਨਹੀਂ ਲੈਣੀ।
ਹੂੰ।
ਅੱਗੋਂ ਆਂਦਾ ਇਹ, ਆਂਦਾ ਪੈਸੇ ਵਾਪਸ ਲੈ ਲਾ ਆਪਣੇ, ਬੇਇਤਬਾਰੀ ਆ, ਇਹ ਆ, ਜੋ ਆ।
ਤੂੰ ਲੈ ਸਕਦਾ ਓਏ। ਓਏ ਚਾਹ ਪੀਣੀ। ਉਹ ਤੂੰ ਤੂੰ ਅਰੇ ਯਾਰ, ਉਹ ਮੇਰਾ ਭਰਾ, ਮੇਰਾ ਭਰਾ ਨਹੀਂ।
ਨਹੀਂ, ਮੈਂ ਕੋਈ ਚੱਕਰ ਨਹੀਂ ਆ। ਉਹ ਮੇਰਾ ਵੀਰ ਬਾਂਹ ਛੱਡ, ਕੋਈ ਗੱਲ ਨਹੀਂ।
ਛੱਡ ਪਰੇ, ਕੀ ਕਰਨਾ ਯਾਰ, ਤੂੰ ਮੇਰਾ ਭਰਾ ਨਹੀਂ।
ਉਹ ਮੈਂ ਭਰਾ ਹੀ ਆ ਭਰਾ, ਕੋਈ ਚੱਕਰ ਨਹੀਂਗਾ।
ਬਸ ਲੈ ਲੈ ਰੋਟੀ ਲੈ ਲੈ ਤੂੰ, ਉੱਦਾਂ ਲੈ ਲੈ, ਮੈਂ ਤੇ ਦਿੰਦਾ ਨਹੀਂ ਕਿਸੇ।
ਨਾ ਨਾ, ਉਹ ਮੈਂ ਉਦਾਂ ਨਹੀਂ ਲੈਣੀਆਂ, ਦੱਸ ਅਸੀਂ ਭੁੱਖੇ ਨੰਗੇ ਥੋੜਾ ਯਾਰ।
ਨਹੀਂ ਯਾਰ, ਲੈ ਲੈ। ਕਿੰਨੀ ਲੈਣੀ ਕਿੰਨੀ ਰੋਟੀ?
ਉਹਨੂੰ ਬਾਹਰ ਕੱਢੀ ਮੇਰਾ ਵੀਰ ਇੱਕ ਵਾਰੀ, ਉਹਨੂੰ ਮੈਂ ਪੁੱਛਣਾ ਇੱਕ ਵਾਰੀ, ਕੁਝ ਪੁੱਛਣਾ ਉਹਨੂੰ ਮੈਂ।
ਉਹ ਯਾਰ ਛੱਡ ਪਰੇ, ਤੂੰ ਜਾਣ ਦੇ।
ਯਾਰ ਤੁਸੀਂ ਤੇ ਐਂ ਜਿੱਦਾਂ ਵੀ ਭੈਣ ਚੋਦ, ਜੇ ਰੋਟੀ ਲੈਣ ਕੋਈ ਆ ਗਿਆ, ਤੁਸੀਂ ਤੇ ਐਂ ਜਿੱਦਾਂ ਵੀ ਰੱਬ ਜੇ ਵਾਰ, ਸਮਝ ਹੀ ਨਹੀਂ ਆਉਂਦੀ ਵੀ ਤੁਹਾਨੂੰ ਕਸਟਮਰ ਨੂੰ ਕਿੱਦਾਂ ਡੀਲ ਕਰੀਦਾ ਵੀਰ।
ਉਹ ਨਹੀਂ ਨਹੀਂ, ਆਪਾਂ ਯਾਰ ਤੁਹਾਡੇ ਨਾਲ ਇੱਜ਼ਤ ਕਰਦੇ ਤੇ ਹਾਂ, ਪਤਾ ਮੈਨੂੰ ਵਧੀਆ ਕਰੀਦਾ ਯਾਰ, ਤੇ ਉਹ ਆਪਾਂ ਭਰਾ ਯਾਰ ਕੁਛ
ਉਹਨਾਂ ਨਾਲ ਗੱਲ ਕਰਕੇ ਵੇਖੋ, ਮਾੜਾ ਮੋਟਾ ਉਹਨਾਂ ਨੂੰ ਪੁੱਠਾ ਬੋਲ ਕੇ ਵੇਖੋ।
ਨਹੀਂ। ਨਹੀਂ, ਕੁਛ ਨਹੀਂ ਕਹਿੰਦੇ ਯਾਰ, ਤੁਹਾਡੇ ਫਰਜ਼ ਹੈ ਨਾ ਰੋਟੀ ਉਹਨਾਂ ਦਾ ਫਰਜ਼ ਆ, ਪੁੱਛ ਬੁੱਝ ਫੋਲਣੀਆਂ ਚਾਹੀਦੀਆਂ।
ਮੈਂ ਚੈੱਕ ਕਰਨੀ ਕਿ ਨਹੀਂ ਰੋਟੀ, ਮੈਂ ਪੈਸੇ ਖਰਚੇ ਆ।
ਕਰਨੀ ਕਰਨੀ ਹਾਂ, ਕਰ ਸਕਦਾ ਤੂੰ, ਹਰ ਇੱਕ ਚੀਜ਼ ਦੇ ਸਕਦਾ।
ਜੇ ਮੈਂ ਮੰਨ ਲਓ ਬਈ ਨਿਕਲ ਆਵੇ ਮੰਨ ਲਓ, ਹਨਾ, ਤੇ ਅੱਗੋਂ ਕਹਿੰਦਾ, ਅੱਗੋਂ ਮੈਨੂੰ ਕਹਿੰਦਾ ਇਹ ਬੇਇਤਬਾਰੀ ਆ ਤੇ ਤੁਸੀਂ ਆਏ ਆਉਂਦੇ ਕਿਉਂ ਆ?
ਹਾਂ ਹਾਂ, ਤੂੰ ਖਾ ਕੇ ਵੀ ਦੇ ਸਕਦਾ ਉੱਥੇ ਬਹਿ ਲੈ ਬਸ ਮੂੰਹ ਦੇਖ ਦੱਸ, ਮੈਂ ਦੱਸ ਏਦਾਂ ਥੋੜੀ ਕਹੀ।
ਇਹ ਪੈਸੇ ਵਾਪਸ ਲੈ ਲਓ।
ਨਹੀਂ ਨਹੀਂ, ਏਦਾਂ ਨਹੀਂ ਕਹਿਣਾ ਕਦੇ ਨਹੀਂ। ਚੱਲ ਦੇ ਉਹਨੂੰ ਪੈਸੇ ਕਰਦਾ ਵਾ, ਰੋਟੀ ਦੇ ਭਾਈ, ਅੰਕਲ ਦੇ ਭਾਈ।
ਨਹੀਂ, ਮੈਂ ਭਾਜੀ ਰੋਟੀਆਂ ਨਹੀਂ ਲੈਣੀਆਂ, ਮੈਂ ਉਹ ਤੇ ਇੱਕ ਵਾਰੀ ਵੀਰ ਨਾਲ ਗੱਲ ਕਰਨੀ ਆ, ਭਲਾ ਇੱਕ ਪੁੱਛੀਏ ਕਿੱਦਾਂ ਕੂਣ ਦੀ ਕਿੱਦਾਂ ਜਾਂਚ ਕਿੱਦਾਂ ਹੈ।
ਕਿੰਨੇ 12 ਰੋਟੀਆਂ? 12 ਰੋਟੀਆਂ।
ਰੋਟੀਆਂ ਨਹੀਂ ਮੈਂ ਲੈਣੀਆਂ, ਮੈਂ ਆਪਣੇ ਪੈਸੇ ਵਾਪਸ ਲੈਣੇ ਆ।
ਉਹ ਨਹੀਂ ਨਹੀਂ, ਲੈ ਲੈ ਯਾਰ, ਕੁਛ ਨਹੀਂ ਹੁੰਦਾ ਯਾਰ, ਉਹ ਕੁਛ ਨਹੀਂ ਹੁੰਦਾ, ਕਿਹੜੀ ਗੱਲ
ਉਹ ਮੈਂ ਵੀਰ ਜੀ ਪੈਸੇ ਵਾਪਸ ਲੈਣੇ, ਮੈਂ ਰੋਟੀਆਂ ਨਹੀਂ ਲੈਣੀਆਂ। ਰੋਟੀਆਂ ਕੋਈ ਨਹੀਂ, ਮੈਂ ਅੱਗੋਂ ਲੈ ਲਾਂਗਾ।
ਤੂੰ ਉਦਾਂ ਲੈ ਯਾਰ, ਕਿਹੜੀ ਗੱਲ ਹੈ ਯਾਰ, ਤੂੰ ਕੋਈ ਗੱਲ ਦੇ ਤੂੰ ਰੋਟੀਆਂ ਦੇ। ਚਾਹ ਨਹੀਂ ਲੈਣੀ?
ਕੁਛ ਨਹੀਂ ਲੈਣਾ ਮੈਂ, ਕੁਛ ਵੀ ਨਹੀਂ ਲੈਣਾ ਵੀਰ ਜੀ।
ਚੱਲ।
ਨਹੀਂ ਨਹੀਂ, ਮੈਂ ਨਹੀਂ ਲੈਣੀ ਵੀਰ ਚਾਹ।
ਉਹ ਪੀਏ ਮੇਰਾ ਵੀਰ ਨੇ ਉਹ ਕਿੱਦਾਂ ਯਾਰ, ਉਹ ਯਾਰ ਮੈਂ ਨਾ ਤੂੰ ਖੋਲ ਮੈਨੂੰ।
ਉਹ ਨਹੀਂ, ਮੈਂ ਉਹ ਮੈਂ ਇੱਕ ਵਾਰੀ ਗੱਲ ਕਰਨੀ ਵੀਰ ਨਾਲ।
ਸੋ ਇਸ ਤੋਂ ਬਾਅਦ ਇਹ ਵੀਡੀਓ ਵੀ ਹੁਣ Canada ਦੀ ਹੀ ਦੱਸੀ ਜਾ ਰਹੀ ਹੈ ਕਿ ਇੱਕ ਜਿਹੜਾ ਟਰੈਵਲ ਸੈਂਟਰ ਆ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਟਰੱਕਿੰਗ ਕਰਦਾ ਹੈ, ਉਹ ਜਿਹੜਾ ਰੁਕਦਾ ਹੈ ਤੇ ਜਿਸ ਤੋਂ ਬਾਅਦ ਪੰਜਾਬੀਆਂ ਦੇ ਵਿੱਚ ਆਪਸ ਵਿੱਚ ਹੀ ਜਿਹੜਾ ਉਹ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਹਨ। ਸੋ ਪੰਜਾਬੀਆਂ ਦੀ ਹਮੇਸ਼ਾ ਹੀ ਆਦਤ ਰਹੀ ਹੈ ਕਿ ਇੱਕ ਦੂਸਰੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਲੜਾਈ ਝਗੜਾ ਕਰ ਲਿਆ ਜਾਂਦਾ ਹੈ।